ਹੈਲੋ, ਸਤਿ ਸ਼੍ਰੀ ਅਕਾਲ। ਮੈਂ jot Boutique Ropar ਤੋਂ ਜੀ। ਅੱਜ ਦੱਸਣ ਲੱਗਿਆ ਸੂਟ ਦੇ ਕਮੀਜ਼ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਨੇ ਲੈਂਥ ਲੈਣੀ ਆ। ਜੋ ਕਢਾਈ ਵਾਲੇ ਗਲੇ ਹੁੰਦੇ, ਉਸ 'ਚ ਆਪਾਂ ਗਲੇ ਦੀ ਲੰਬਾਈ ਦੇਖਦੇ ਆ ਪਹਿਲਾਂ ਵੀ ਸਾਡਾ ਗਲਾ ਬਣ ਜਾਊਗਾ। ਫਿਰ ਆਪਾਂ ਨੇ ਲੈਣੀ ਚੌੜਾਈ। ਸੂਟ ਦੀ ਚੌੜਾਈ ਹਿੱਪ ਨਾਲ ਹਮੇਸ਼ਾ 3 ਇੰਚ ਪਲੱਸ ਕਰਕੇ ਲੈਣੀ ਹੈ, ਲੰਬਾਈ ਵੀ 3 ਇੰਚ ਪਲੱਸ ਕਰਕੇ ਲੈਣੀ ਹੈ। ਫਿਰ ਕਰ ਲਿਆ ਆਪਾਂ ਨੇ ਕਟਿੰਗ ਫਸਟ ਪੱਲਾ ਸੂਟ ਦਾ। ਫਿਰ ਇਸੇ ਤਰ੍ਹਾਂ ਆਪਾਂ ਬੈਕ ਲਵਾਂਗੇ, ਬੈਕ 'ਚ ਵੀ ਲੰਬਾਈ ਦੇਖਾਂਗੇ, ਫਿਰ 3 ਇੰਚ ਪਲੱਸ ਕਰਕੇ ਹਿੱਪ ਦੇਖਾਂਗੇ, ਹੈ ਨਾ। ਇੰਨੀ ਵੀ 20 ਹੈ, ਉਹ 'ਚ 3 ਪਲੱਸ ਕਰ ਲੈਣਾ, 25 ਹੈ, 3 ਪਲੱਸ ਕਰ ਲੈਣਾ ਨਾ। ਫਿਰ ਆ ਗਈ ਲੈਸ ਦੀ ਵਾਰੀ। ਕਲਰ ਦੋ ਤਿੰਨ ਸੀਗੇ, ਫਿਰ ਅਸੀਂ ਕਰੀ ਲੈਸ ਦਾ ਡਿਸਾਈਡ ਕੀਤਾ, ਸਿੰਗਲ ਲਾਈਏ ਜਾਂ ਮਲਟੀ ਲਗਾਈਏ। ਅਸੀਂ ਲਗਾਈ ਮਲਟੀ ਲੈਸ। ਉਸ ਤੋਂ ਬਾਅਦ ਇਹ ਇੰਨਾ ਕੁ ਹੋਇਆ ਕਟਿੰਗ ਤੱਕ ਦਾ ਕੰਮ। ਫਿਰ ਇਹਨੂੰ ਅੱਗੇ ਲਾਈਨਿੰਗ ਲਗਾਵਾਂਗੇ। ਉਸ ਤੋਂ ਬਾਅਦ ਕੱਟੀ ਅਸੀਂ ਬਾਂਹ। ਬਾਂਹ ਦਾ ਕੱਪੜਾ ਘੱਟ ਸੀ, ਅਸੀਂ ਪਾਇਆ ਜੋੜ ਬਾਂਹ ਨੂੰ। ਜੋੜ ਪਾਉਣ ਤੋਂ ਬਾਅਦ ਬਾਂਹ ਦੀ ਬੰਦ ਵਾਲੀ ਸਾਈਡ ਤੇ ਲੈਣੀ, ਬਾਂਹ ਦੀ ਖੁੱਲੀ ਵਾਲੀ ਸਾਈਡ ਤੋਂ ਲੈਣੀ ਬਾਂਹ ਦੀ ਕਟਾਈ। ਕਟਾਈ 3 ਇੰਚ ਲਈ ਅਸੀਂ। ਫਿਰ ਲਗਾਏ ਬਾਂਹ ਦੀ ਕਟਾਈ ਦੇ ਨਿਸ਼ਾਨ। ਨਿਸ਼ਾਨ ਤੋਂ ਜੋ ਵੀ ਬਾਂਹ ਦੀ ਮੂਹਰੀ ਹੋਊਗੀ, ਉਹਦੇ 'ਚ ਵੀ ਅਸੀਂ 1.5 ਇੰਚ ਪਲੱਸ ਕਰਕੇ ਹੀ ਰੱਖੂਗੇ ਆਪਾਂ। ਹਮੇਸ਼ਾ 1.5 ਇੰਚ ਪਲੱਸ ਕਰਕੇ ਹੀ ਰੱਖਣਾ ਹੈ। ਫਿਰ ਅਸੀਂ ਮਿਲਾਈ ਤਿਰਛੀ, ਉਹਦੇ ਬਾਅਦ ਕੀਤੀ ਬਾਂਹ ਦੀ ਅਸੀਂ ਕਟਿੰਗ।
ਜੇ ਸਾਡੀ ਇਹ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਇਸ ਪੇਜ ਨੂੰ ਫੋਲੋ ਕਰ ਲਓ।
ਕਰ ਲੈਣਾ।